ਕਾਲਾ ਦੇ
ਕੀ ਮੰਗਿਆ ਸੀ ਬਾਈ?
ਉਹ ਇਹਨਾਂ ਨੇ ਵੇਚਤਾ, ਮੈਂ ਤਾਂ ਕੋਲੇ ਨਹੀਂ ਸੀ, ਉਹਦਾ ਸੌਦਾ ਉਧਰ ਚੱਲੀ ਜਾਂਦਾ।
ਕਿੰਨੇ ਦਾ?
ਹੈ ਪਚੱਤਰ ਦਾ ਬਾਈ।
ਪਝੱਤਰ ਸੌ ਦਾ। ਠੀਕ ਆ ਬਾਈ।
ਲਿਖਾਈ ਵਾਲੇ ਆਖੀ ਆ, ਮੈਂ ਇਹਨਾਂ ਨੂੰ ਆਖੀ, ਮੈਨੂੰ ਆਖੀ।
ਠੀਕ ਆ ਨਹੀਂ ਨਹੀਂ ਲਿਖਾਈ ਨਹੀਂ। ਓਏ ਕੌਣ ਯਾਰ, ਮੈਨੂੰ ਨਾ ਦੇਈ ਤੂੰ। ਉਹ ਨਹੀਂ ਨਹੀਂ, ਆ ਭਾਰਾ ਬੱਕਰਾ ਲਾ ਨਾਲ
ਬਾਬਾ ਹੋਈ ਮੜਾ ਸਾਈਡ ਤੇ।
ਅਗਰ ਸ਼ਰਤ ਲਾਉਣੀ ਹੈ ਜੇ ਬੱਕਰਾ ਭਾਰਾ ਨਾ ਹੋਇਆ, ਇਹਨੇ ਦੁੱਧ ਪੀਤਾ ਜਾਂ ਦਾਣੇ ਖਾਦੇ ਆ।
ਗਾਲਾਂ ਦਾ ਫੜਿਆ ਨਿੱਗਰ ਬੱਕਰਾ, ਦੁੱਧ ਦਾ ਪਲਿਆ ਬੱਕਰਾ ਯਾਰ, ਕਿਹੜਾ ਕੋਈ ਆਪਣਾ ਹੀ ਹੈ।
ਤੇਰਾ ਬੱਕਰਾ
ਹਾਂ, ਚੱਕ ਕੇ ਵੇਖੀ ਮਾੜੇ ਗਾਸ ਕੇ ਬੱਕਰੇ ਨੂੰ।
ਬਾਬਾ ਹੋਈ ਸਾਈਡ ਤੇ ਕਰਾਂ।
ਭਾਵੇਂ ਕਰਾਦਾ ਬਾਈ।
ਬਹੁਤ ਆ ਸਹੀ ਬਾਈ, ਜਮਾਂ ਸਹੀ ਆ।
ਸਹੀ ਬਕਾਇਆ ਪੁੱਛ ਲੈ ਭਾਵੇਂ ਜੇ ਗਲਤ ਮਕਾਇਆ।
ਦਿਓ ਪੈਸੇ,
ਦੇ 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 ਪੈਸੇ ਦਾ ਬਾਈ, ਕਰਾ ਲੈਣਾ, ਕਰਾ ਕਿੰਨੇ ਆ?
ਪੈਸੇ ਆ ਜਾਵੜੇ ਬਾਈ ਉਹਦੇ।
ਲਿਖਾਈ ਕਰਾ ਲਓ ਬਾਈ। ਹਾਂ, ਕਿਹੜਾ ਪਿੰਡ ਆ ਵੀਰੇ?
ਕਰਾ ਦਾਂਗੇ ਬਾਈ, ਕਰਾ ਸੰਧ ਮਾ
ਸੰਧਵਾਂ। ਬਹੁਤ ਵਧੀਆ ਬੱਕਰਾ ਬਾਈ, ਦੁੱਧ ਦਾ ਪਲਿਆ, ਲਿਖਾਈ ਉਹਨਾਂ ਨੇ ਕਰਾਉਣੀ ਆ ਬਾਈ ਸੁੱਖੇ ਕੋਲੇ ਸੀ।
ਆ ਪੁੱਛ ਲਾ ਉਹਨਾਂ ਨੂੰ ਮਾੜਾ ਜਿਹਾ।
ਉਹ ਕਰਾ ਦਾਂਗੇ ਯਾਰ ਲਿਖਾਈ, ਸੌ ਪਿੱਛੇ ਮੈਂ ਕਰਾ ਦੂੰਗਾ ਲਿਖਾਈ ਯਾਰ, ਬਹਿ ਜਾ।
ਸੌ ਨਾ ਕੀ ਹੁੰਦਾ ਬਾਈ ਯਾਰ।
ਠੀਕ ਆ ਬਾਈ, ਓਕੇ।
ਸੌ ਨਾ ਗਿਣ ਪੈਸੇ। ਅੱਗੇ ਰਸਤੇ ਤੇ ਤੂੰ ਇਹ ਪੰਜ ਦਾ ਕਹਿੰਦਾ ਪਾਉਣਾ ਪਿੰਡ ਮੋੜ ਆ।
ਐਨ ਮੂੰਹ ਕਰ ਬਾਈ, ਕਿਹੜਾ ਪਿੰਡ ਆ ਦੱਸ।
ਨਹੀਂ ਪੈਂਦਾ।
ਕਿੰਨੇ ਸਾਈ ਕਾ ਯਾਰ? ਉਹਰੇ ਮੈਂ ਦੱਸ ਕਿੰਨੇ ਉਹਰੇ ਆ।
ਉਹਦੇ ਨਾਲ ਪੰਜ ਸੌ ਘੱਟ ਲੈ ਲੂੰਗਾ ਯਾਰ, ਉਹਦੇ ਨਾਲ ਪੰਜ ਸੌ ਘੱਟ ਲਊਂਗਾ।
ਕੀ ਮੰਗਿਆ ਕੀ ਆ ਬਾਈ?
ਅੱਠ ਦਾ ਕਿਹਾ ਯਾਰ, ਉਹਦੇ ਨਾਲ ਦੋ ਤੋਂ ਘੱਟ ਵਾਲਾ ਪੰਜ ਸੌ ਉਹਦੇ ਨਾਲ ਘੱਟ ਲੈ ਲੂੰਗਾ।
ਕਿਹੜੇ ਬੱਕਰੇ ਦੀ ਗੱਲ ਕਰਦਾ? ਠੀਕ ਆ, ਪਝੱਤਰ ਦਾ ਵਿੱਚ ਆ ਪਹਿਲਾਂ।
ਕਰ ਗੱਲ ਓਏ, ਪੰਜ ਦਾ ਕਹਿੰਦੇ ਆ ਸੁੱਕੇ।
ਨਹੀਂ ਹੋਣਾ।
ਓਏ ਮਕਾ ਦਿਆਂ, ਜਾਇਜ਼ ਮਕਾਉਂਗਾ।
ਮਕਾ ਦੇ।
ਭੋਮਾ ਖੜਾ ਜਿਹਦਾ ਮਨੇ ਜਿਹਦਾ ਭਰਾਵਾ, ਇਹਨੂੰ ਤਾਂ ਪੈਂਤੀ ਸੌ ਲਾ ਦੇ, ਇੱਦਾਂ ਫੜਾ ਦੂੰਗਾ ਰਸਤਾ।
ਮਕਾ ਮਕਾ।
ਮੰਨ
ਕਿਵੇਂ ਦੱਸਾਂ ਓਰੇ ਆ ਸੁੱਖੇ ਓਏ।
ਕਿਹੜਾ ਲੈਨੇ ਆ? ਕਿਹੜਾ ਪਹਿਲਾਂ ਤਾਂ ਐਂ ਦੱਸੋ ਦੋਨਾਂ ਚੋਂ।
ਉਹ ਪੜ ਲਾ, ਪੜ ਲਾ।
ਆਹਾ ਠੀਕ ਹੈ।
ਆ ਬਰੀਡ ਵਾਲਾ ਬਾਈ,
ਕੀ ਕਹਿੰਦਾ, ਕੀ ਕਹਿੰਦੇ? ਹਾਂ,
ਉਹਦੇ ਨਾਲ ਪੰਜ ਸੌ ਘੱਟ ਲਊਂਗਾ, ਸੱਤ ਦਾ ਕਹਿਣਾ ਬਾਈ ਯਾਰ।
ਬਲੀਡਰ।
ਛੇ ਦਾ ਦੇਦਾ ਮੈਂ ਤੋਂ ਮੱਥਾ ਨਹੀਂ ਵੱਜਦਾ।
ਓਏ ਐਵੇਂ ਮਰੀ ਜਾਣਾ, ਇੰਨਾ ਹੀ ਨਾ ਫਰਕ ਹੁੰਦਾ
ਆ ਖੋਲ ਯਾਰ, ਖੋਲ ਖੋਲ।
ਖੋਲ ਯਾਰ, ਬਾ ਹੋ ਗਿਆ, ਖੋਲ
ਯਾਰ।
ਉਹ ਖੋਲ
ਖੋਲ ਖੋਲ, ਲੈ ਜਾ ਯਾਰ।
ਬਸ ਯਾਰ, ਮੇਰਾ ਮੇਰਾ ਬਲੱਡ ਨਾ
ਖੋਲ ਆ ਬਾਈ, ਹੋ ਗਿਆ ਬਾਈ।
ਐ ਨੂੰ ਉਹ ਮੜਾ ਜਾ
ਵਧਾ ਹੁਣ, ਬਹੁਤ ਵਧੀਆ ਕਰ।
ਪੰਦਰਾਂ ਪੰਦਰਾਂ ਸੌ ਦਾ ਫਰਕ ਆ, ਸਾਲਾ ਬਲੱਡ ਦਾ
ਹੋ ਗਿਆ, ਚੱਕੀ ਆ ਫੱਟੇ।
ਆ ਫੜ, ਆ ਤੂੰ ਵੀ ਫੜ ਓਏ, ਤੂੰ ਵੀ ਆ ਜਾ ਦੇ।
ਝਾਕਾ ਵੀ ਦਿਓ ਬਈ ਇਹਨੂੰ ਬਾਈ।
ਪੈਸੇ ਕਰ ਲੈ ਆ ਗਿਆ
ਮੌੜ ਪਿੰਡ ਆ ਬਾਈ, ਪੈਸੇ ਨੇੜੇ ਹੋ ਕੇ ਗਿਣਾ ਇੱਧਰ ਉੱਥੇ ਆ।
ਇਹ ਵੀ ਉਸੇ ਦਿਨ
ਇੱਧਰ ਕਰ ਲਾ। ਆ ਫੜ, ਆ ਪਹਿਲਾਂ ਰਕਮ ਆਪਦੀ ਹੱਥ 'ਚ ਪਾ।
ਨੋਟ ਅਹ ਤੁਹਾਨੂੰ ਸੌ ਦਾ ਫੜਾਇਆ ਸੀ, ਸਾਈ ਵਾਲਾ ਸੌ ਦਾ ਫੜਾਇਆ ਸੀ ਤੇ ਬਸ ਠੀਕ ਆ, ਤੇਰਾ ਫੜਾ ਨਹੀਂ ਫੜਾਤਾ ਤੈਨੂੰ।
ਆ ਵੇ ਸਹੀ ਹੈ ਤੁਹਾਨੂੰ। ਨਹੀਂ, ਪੰਜ ਸੌ ਦਾ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਵਾਧਾ ਕਰੇ ਮਾਲਕ। ਚਲੋ ਆ ਜਾ, ਕਿਹੜਾ ਸੀਗਾ ਹੁਣ ਦੂਜਾ ਵੀ ਆ ਜਾ।
ਚੱਕ ਬਈ,
ਆ ਖੜਾ ਕਿੱਧਰ ਗਿਆ?
ਆ ਜਾਓ ਬਾਈ, ਤੀਜੇ ਦਾ ਵੀ ਪਾਓ ਪਟਾਕਾ।
ਆ ਜਾ ਵੀ ਆ ਜਾ, ਹੁਣ ਹੁਣ ਮੈਂ ਇਹ ਲੱਗ ਗਈ ਹੁਣ ਤਾਂ। ਹੈਗਾ ਕੋਈ ਬਾਈ ਹੋਰ?
ਕਿਹੜਾ ਸੀ ਇੱਕ ਉਹ? ਇਹ ਸੀ ਬਾਈ।
ਕੋਈ ਸੁੱਕ ਵਾਲਾ ਬੰਦਾ ਰਹਿ ਨਾ ਜਾਵੇ ਬਾਈ। ਆ ਜਾਓ, ਚੱਲ ਵੀ।
ਬਾਬਾ
ਹੋਰ
ਠੀਕ ਆ, ਚਲੋ ਕਰੋ ਲਿਖਾਈ ਬਈ। ਆਹ ਬੱਕਰੀ ਆ ਬਾਈ, ਬਾਈ ਮੰਦਰ ਕੋਲੇ ਆ।
ਰੱਖਦਾ ਨਾ ਫੋਨ ਬਣਾਉਣ ਦਾ ਆ ਬਾਹਰ ਕੇ ਇੱਥੇ
ਉਹ ਨਾ ਬਾਈ ਨਾ, ਇਹੋ ਜੀ ਚੀਜ਼ ਦਾ ਨਾਂ ਨਹੀਂ ਲੈਣਾ ਤੜਕੇ ਤੜਕੇ। ਸਤਿ ਸ੍ਰੀ ਅਕਾਲ। ਵਧੀਆ ਜੰਗ ਚੱਲੀ ਜਾਂਦੀ ਹੈ, ਇਹੋ ਜਿਹੀਆਂ ਚੀਜ਼ਾਂ ਕਰ ਕਰਕੇ ਤੁਸੀਂ ਫੌਜੀ ਹਰਾ ਦਿਓਗੇ। ਹਾਂ ਬਾਈ, ਕੀ ਲਾਇਆ ਬਾਈ ਦੱਸੀ ਕਰਾਂ?
ਪੰਜਾ ਸੌ ਆਖਿਆ ਮੈਂ ਤਾਂ।
ਪਚਵੰਜਾ ਸੌ ਬਾਈ।
ਕੋਈ ਨਹੀਂ ਭਾਈ, ਲਾਉਣਾ ਅਗਲੇ ਹੱਥ।
ਠੀਕ ਆ। ਹਾਂ ਨਾ ਦੱਸ ਯਾਰ,
ਕੀ ਮੰਗਿਆ ਤੂੰ?
ਆ ਜਾ ਉਰੇ ਆ ਜਾ।
ਕੋਈ ਨਹੀਂ, ਇੱਧਰ ਕਰ ਲੈ, ਖੜਾ ਮੈਂ ਇੱਥੇ।
ਲੈ ਸਾਈ ਕੱਢ ਯਾਰ ਬਾਈ।
ਕਿਹੜਾ ਪਿੰਡ ਆਪਣਾ?
ਗੰਗਾ।
ਹਾਂਜੀ, ਗੰਗਾ, ਠੀਕ ਆ।
ਗੰਗਾ ਪਿੰਡ ਆਪਣਾ।
ਉਹ ਆ ਫੜਾਈ ਉਧਰ ਯਾਰ, ਆਪਾਂ ਛੋਟੇ ਕੱਚੇ ਪੈਸੇ ਨਹੀਂ ਲਾਉਂਦੇ। ਛੀ ਦੀ ਦੇ ਪੂਰੇ ਦੀ
ਗਿਆਰਾਂ ਹਜ਼ਾਰ ਦੀ ਲਈ
ਕੱਲੀ।
ਕੱਲੀ, ਹੋਰ ਮੈਂ ਦੋਨੇ ਤਾਂ ਨਹੀਂ ਦਿੰਦਾ।
ਹਾਂ ਬਈ,
ਸਹੀ ਹੈ ਫਿਰ, ਮੈਂ ਤਾਂ ਤੁਹਾਨੂੰ ਲਾ ਦੇ ਪੰਜ ਸੌ ਨੂੰ ਹੋਰ ਪਾ ਗਿਆ ਮੈਂ, ਬਸ ਠੀਕ ਹੈ, ਇਦੋਂ ਵੱਧ ਹੈ ਨਹੀਂ ਇੰਨੀ ਦੀ।
ਆਪਾਂ ਤਾਂ ਜਿਵੇਂ ਬਿਨਾਂ ਪੁੱਛੇ ਪਾਏ ਆਪਾਂ ਤਾਂ ਇੱਥੋਂ ਵੀ ਚਲ, ਹਜੇ ਤਾਂ ਬਹੁਤ ਕਸਰਾ ਬੱਕਰੀ 'ਚ
ਨਹੀਂ, ਇਦੋਂ ਵੱਧ ਦਿੰਦੇ ਨਹੀਂ।
ਹੈ।
ਲੈ ਬਾਈ ਲੈ ਲੈ,
ਨਹੀਂ ਯਾਰ, ਹੌਲੀ ਬੱਕਰੀ ਵਜਨ ਆ ਤੇ ਤੇਰੇ ਪੈਸੇ ਘੱਟ ਆ।
ਮੇਮ ਨਹੀਂ ਦਿੰਦਾ ਬਾਈ ਯਾਰ ਕੋਈ ਬੱਕਰੀ ਆ।
ਵੇਖ ਲੈ ਤੇਰੇ ਜੱਜ ਦੀ ਤਾਂ।
ਅੱਧਾ ਅੱਧਾ ਕਿਲੋ ਦੁੱਧ ਦਿੰਦੇ ਦੋ ਡੰਗਾਂ ਦਾ।
ਲਓ ਵੀ, ਆਹ ਬੱਕਰੀ ਦਾ ਸੌਦਾ ਸਿਰੇ ਚੜਾਇਆ ਅਸੀਂ ਬਾਈ ਮੰਦਰ ਕੋਲੇ ਸੀਗੀ।
ਦਿੱਸੀ ਤਾਂ ਫਿਰ ਬਾਈ
ਡੇਢ ਮਹੀਨੇ ਦੀ ਬਈ ਇਹ ਗੱਭਣ ਵੀ ਆ, ਬਣੀ ਵੀ ਦੱਸਦਾ ਬਾਈ।
ਡੇਢ ਮਹੀਨੇ ਦੀ ਗੱਭਣਾ ਲਈ ਕਿਹਨੇ ਬਈ?
ਆ ਬਾਈਆਂ ਨੇ ਲਈ ਚੱਲੇ।
ਕਿਹੜਾ ਪਿੰਡ ਆ ਪੰਗਾ ਦਾ ਪੁੱਛ ਲਾ ਉਹਨੂੰ। ਹੈ ਗੰਗਾ ਪਿੰਡ ਆ ਬਈ।
ਗੰਗਾ ਪਿੰਡ ਹੋਈ।
ਪਤਾ ਨਹੀਂ ਇਹਨਾਂ ਦਾ
ਐ ਨੂੰ ਮਾੜਾ ਆ, ਐ ਨੂੰ ਹੋ ਜਾ ਉਰੇ ਨੂੰ। ਗਿਣ ਪੈਸੇ ਬਾਈ, ਬਾਈ ਨੂੰ ਫੜਾ ਦੇ।
ਕਿੰਨੇ ਚ ਸੌਦਾ ਹੋ ਗਿਆ ਆਪਣਾ?
ਪੈਂਹਠ ਸੌ।
ਸਾਢੇ ਛੇ ਚ ਆਖਿਆ, ਲਿਖਾਈ ਆਪੇ ਕਰਾ ਲੈਣਗੇ, ਤਰਦਾ ਰੱਖ ਲਓ।
ਹੋਰ ਕੀ ਯਾਰ, ਉਹ ਐਵੇਂ ਮੜਿਆ ਖੜਾ ਵੀ ਉਹਦੇ ਜਾਨ।
ਉਹ ਗੱਭਣ ਬੱਕਰੀ ਆ ਯਾਰ ਬਾਈ, ਗਿਣੀ ਪੈਸੇ।
ਉਹ ਵਿਚਾਰ ਨਾਲ ਇੱਕ ਦੁੱਧ ਪੀ ਲੂਗਾ ਯਾਰ ਕੋਈ ਯਾਰ।
ਦੁੱਧ ਦਾ ਪੀਰੂ ਭਾ ਨਹੀਂ ਬਾਈ ਯਾਰ, ਮੇਮ ਨਹੀਂ ਦਿੰਦਾ ਯਾਰ ਕੋਈ।
ਉਹ ਕੁਛ ਨਹੀਂ ਰਹਿੰਦਾ, ਜੰਗ ਲੱਗੀ ਪਈ ਹੈ ਯਾਰ।
ਜਮਾਂ ਗੱਲ ਸਹੀ ਆ ਬਾਈ ਦੀ।
ਲੱਗੀ ਰਹੇ ਜੰਗ।
ਸਾਢੇ ਛੇ ਆ। ਜੰਗ ਲੱਗੀ ਪਈ।
ਜਾ ਕਰਾ ਲਿਖਾਈ ਲੈ ਜਾ ਯਾਰ।
ਨਹੀਂ ਬਾਈ ਯਾਰ ਭਾਵੇਂ
ਹੈਂ, ਦੇ ਦੇ ਯਾਰ,
ਨਹੀਂ ਬਾਈ, ਕੀ ਫਾਇਦਾ, ਮੇਮ ਨਹੀਂ ਦਿੰਦਾ ਕੋਈ ਯਾਰ।
ਉਹ ਲਿਖਾ ਲੈਣਗੇ ਆਪੇ ਯਾਰ।
ਨਹੀਂ ਲਿਖਾਈ ਨਾ ਤਾਂ ਕੀ ਹੋ ਜਾਊਗਾ?
ਸੌ ਦੀ ਲਿਖਾਈ ਨਾਲ ਤਾਂ ਕੀ ਹੋਣਾ?
ਲਿਖਾ ਤਾਂ ਮੈਂ ਦੇ ਨਾਲ ਦੱਸ ਦੇ ਦੇਣ ਮੈਨੂੰ।
ਦਸ ਨਾ ਕਰੇ।
ਹੁਣ ਫਿਰ ਕਰ ਲੈਨੇ ਆ ਕੋਈ ਹੋਰ ਮਾੜਾ ਮੋਟਾ ਯਾਰ, ਕਿੱਡਾ ਕੁ ਫਰਕ ਆ ਤੁਹਾਡਾ
ਕੋਈ ਗੱਲ ਨਹੀਂ ਭਰਾ ਯਾਰ,
ਬਾਈ? ਹੁਣ
ਕੀ ਪਤਾ ਹੁਣ ਯਾਰ ਕਿਵੇਂ ਨਿਬੇੜਤੀ ਇਹਨਾਂ ਨੇ।
ਸੱਤ ਦੀ ਵੇਚਤੀ, ਲਿਖਾਈ ਤੂੰ ਕਰਾਉਣੀ।
ਸੱਤ ਦੀ ਵੇਚ ਲਿਖਾਈ ਆਪੇ ਕਰਾ ਦਿੰਦਾ।
ਲੈ ਮਾਰਤੇ ਫੇਰ ਮੈਨੂੰ ਹੀ।
ਓਏ ਯਾਰ ਕੁਛ ਨਹੀਂ ਦਾ ਫੜੋ ਯਾਰ।
ਹਾਂ, ਸੱਤ ਦੀ
ਚੱਲ ਲਿਖਾਈ ਯਾਰ ਮੈਂ ਵੇਚ ਦਿਓ।
ਖੋਲ ਬਾਈ ਬੱਕਰੀ। ਹੁਣ ਨਹੀਂ ਦਿੰਦਾ ਤਾਂ ਆਪਾਂ ਦੇਵਾਂ ਖੋਲ ਕੇ।
ਆ ਬਈ ਮੰਦਰਾ
ਕੀ ਭਾਈ?
ਆ ਜਾ ਬਾਈ, ਇਹ ਤੇਰਾ ਮਾਣ ਹੀ ਆ, ਅਸੀਂ ਸ਼ਰੀਫ ਬੰਦਾ ਕਰਕੇ ਅਸੀਂ ਜ਼ੋਰ ਲਾਉਣੇ ਇੰਨਾ।
ਆ ਨਹਿਰੂ ਆ ਹੁਣ ਕੋਈ ਚੱਕਰ ਨਹੀਂ, ਲਿਖਾਈ ਬਈ ਤੂੰ ਕਰਾਉਣੀ ਹੈ ਚੰਗਾ।
ਲੈ ਵੀ ਆਹ ਬੱਕਰੀ ਅਸੀਂ ਧੱਕੇ ਨਾਲ ਫੜਾਤੀ ਬਾਈ ਨੂੰ।
ਉਹ ਗਾਂ ਕਰ ਰਹੇ ਆ ਤੂੰ ਜਾਲੀ ਚੱਕ ਲਿਆ ਤੁਸੀਂ।
ਯਾਰ ਕਿਉਂ ਯਾਰ ਬਾਰੀ ਨੇ ਲਹੂ ਪੀਤਾ ਯਾਰ।
ਧੁੱਪੇ ਖੜਾ ਬੱਕਰੀਆਂ ਸੱਜਣਾ ਮੱਚੀ ਜਾਂਦੀਆਂ। ਲਿਖਾਈ ਕਰਾ ਦੇ।
ਲਿਖਾਈ ਤੂੰ ਕਰਾਉਣੀ ਹੈ ਬਾਈ।
ਖੋਲ ਬਾਈ, ਖੋਲ ਲਾ, ਖੋਲ ਲਾ, ਖੋਲ ਲਾ ਬਾਈ।
ਖੋਲ ਲਗੇ ਬਾਈ, ਠੀਕ ਆ। ਲਓ ਬਈ, ਲੈ ਵੀ ਬੱਕਰੀ ਤੁਹਾਨੂੰ ਨਾ ਘਾਟਾ ਨਹੀਂ ਪਾਉਂਦੀ, ਜਿੱਥੇ ਮਰਜ਼ੀ ਲੈ ਜਾਓ ਜੀ ਇਹਨੂੰ।
ਐਵੇਂ ਤਿੰਨ ਸੌ ਰੁਪਏ ਪਿੱਛੇ ਭਾਈ।
ਆਹਾ ਸਹੀ।